ਹੈਲੋ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਜੀ ਆਪਾਂ ਸਾਂਝੀ ਮਾਤਾ ਨੂੰ ਪਾਣੀ ਦੇ ਵਿੱਚ ਤੇਰ ਕੇ ਆਵਾਂਗੇ। ਅੱਜ ਜੀ ਦਿਨ ਹੈਗਾ ਦੁਸਹਿਰੇ ਦਾ ਤੇ ਸਵੇਰ ਦੇ 3 ਵੱਜ ਚੁੱਕੇ ਨੇ ਜੀ। ਪਹਿਲਾਂ ਸਾਂਝੀ ਮਾਤਾ ਦੀ ਆਪਾਂ ਨੇ ਆਰਤੀ ਕੀਤੀ ਹੈ, ਭੋਗ ਲਵਾਇਆ ਜੀ। ਕੱਲ੍ਹ ਜੀ ਸਾਂਝੀ ਮਾਤਾ ਦਾ ਹੈਗਾ ਤੇ ਸੀ ਵਰਤ, ਉਹ ਆਪਾਂ ਖੁਲ੍ਹਾਇਆ ਜੀ। ਹੁਣ ਸਾਂਝੀ ਮਾਤਾ ਨੂੰ ਆਪਾਂ ਉਤਾਰਦੇ ਹਾਂ ਜੀ। ਆਹ ਦੇਖੋ ਜੀ, ਪਹਿਲਾਂ ਆਪਾਂ ਸਾਰੇ ਜਿਹੜੇ ਤਾਰੇ ਨੇਗੇ ਉਹ ਉਤਾਰਾਂਗੇ। ਕੱਲਾ ਕੱਲਾ ਕਰਕੇ ਜੀ ਆਪਾਂ ਨੇ ਸਾਰੇ ਤਾਰੇ ਨੇ ਇਸ ਤਰ੍ਹਾਂ ਹੀ ਲਾਹ ਲੈਣੇ ਨੇਗੇ। ਐਂਡ ਤੇ ਜੀ ਆਪਾਂ ਸਾਰੀ ਸਾਂਝੀ ਮਾਤਾ ਲਾਹਾਂਗੇ। ਪਹਿਲਾਂ ਆਲੇ ਦੁਆਲੇ ਆਪਾਂ ਜੀ ਸਾਰਾ ਸਮਾਨ ਜਿਹੜਾ ਇਹਦਾ ਲਾਹ ਲੈਣਾ ਹੈਗਾ। ਸਾਰੇ ਦੇਖੋ ਜੀ, ਗੋਹਾ ਕਿਵੇਂ ਸੁੱਕ ਜਾਂਦਾ ਹੈਗਾ ਉਦੋਂ ਨੂੰ। 9 ਦਿਨ ਜੀ ਆਪਾਂ ਨੇ ਸਾਂਝੀ ਮਾਤਾ ਦੀ ਦੇਖੋ ਪੂਜਾ ਕੀਤੀ ਹੈਗੀ। ਹੁਣ 10ਵੇਂ ਦਿਨ ਦੁਸਹਿਰੇ ਵਾਲੇ ਦਿਨ ਆਪਾਂ ਨੂੰ ਸਾਂਝੀ ਨੂੰ ਤੇਰਾਂਗੇ। ਇਸੇ ਤਰ੍ਹਾਂ ਜੀ ਆਪਾਂ ਸਾਰੀ ਸਾਂਝੀ ਹੈ ਜਿਹੜੀ ਉਤਾਰ ਲੈਣੀ ਹੈ। ਵੀਡੀਓ ਨੂੰ ਜੀ ਐਂਡ ਤੱਕ ਜ਼ਰੂਰ ਦੇਖਣਾ ਵੀ ਕਿਵੇਂ ਆਪਾਂ ਇਕੱਠੇ ਹੋ ਕੇ ਜੀ ਸਾਰੇ ਸਾਂਝੀ ਮਾਤਾ ਨੂੰ ਦੇਖ ਲਓ ਤੇਰ ਕੇ ਆਉਣੇ ਆਗੇ। ਕੈ ਦਿਨ ਜੀ ਹੁਣ ਅਸੀਂ ਇਕੱਠੇ ਹੋਏ ਸੀਗੇ, ਅੱਜ 10 ਦਿਨ ਹੋ ਗਏ ਜੀ ਸਾਨੂੰ। ਸਾਂਝੀ ਮਾਤਾ ਜੀ ਦੇ ਆਪਾਂ ਹੁਣ ਗੀਤ ਵੀ ਗਾ ਕੇ ਦਿਖਾਵਾਂਗੇ ਵੀ ਕਿਵੇਂ ਕਿਵੇਂ ਆਪਾਂ ਗੀਤ ਗਾਉਂਦੇ ਆ ਜੀ, ਹਨਾ, ਤੇ ਤੇਰਨ ਜਾਂਦੇ ਆ ਸਾਂਝੀ ਨੂੰ ਜੀ। ਹੁਣ ਜੀ ਆਪਾਂ ਦੇਖੋ ਰਾਜਾ ਰਾਣੀ ਸਾਰਾ ਇਦਾਂ ਲਾਹ ਲੈਣੇ ਨੇਗੇ। ਆ ਦੇਖੋ ਜੀ, ਸਾਰੇ ਆਪਾਂ ਲਾਹ ਲੈਣੇ ਨੇ ਤੇ ਬੱਠਲ ਦੇ ਵਿੱਚ ਪਾ ਲੈਣੇ ਨੇਗੇ ਸਾਰੇ ਚੱਕ ਕੇ। ਬੱਠਲ ਆਪਣੇ ਭਰ ਜਾਣਗੇ ਜੀ, ਫਿਰ ਆਪਾਂ ਤੇਰ ਕੇ ਆਵਾਂਗੇ ਸਾਂਝੀ ਮਾਤਾ ਨੂੰ ਜੀ। ਗੋਹਾ ਜਿਹੜਾ ਜੀ ਆਪਣਾ ਸੁੱਕ ਜਾਂਦਾ, ਫਿਰ ਖੁਰਪੇ ਦੇ ਨਾਲ ਆਪਾਂ ਨੂੰ ਦੇਖੋ ਪੱਟ ਕੇ ਹਨਾ ਐਵੇਂ ਇਕੱਠਾ ਕਰਨਾ ਪੈਂਦਾ ਸਾਰਾ ਜੀ, ਉਤਾਰਨਾ ਪੈਂਦਾ ਹੈਗਾ ਐਵੇਂ ਖੁਰਪੇ ਦੇ ਨਾਲ ਜੀ, ਕਿਉਂਕਿ ਸੁੱਕ ਜਾਂਦਾ ਜੀ ਗੋਹਾ। ਕੱਲਾ ਚੰਦ ਤੇ ਤਾਰਾ ਜੀ ਆਪਾਂ ਰੱਖ ਦਿਆਂਗੇ, ਉਹ ਦੀਵਾਲੀ ਵਾਲੇ ਦਿਨ ਤੇਰਦੇ ਹੁੰਨੇ ਆਂਗੇ। ਦੇਖੋ ਜੀ, ਆਪਾਂ ਨੇ ਸਾਰੀ ਸਾਂਝੀ ਇਸੇ ਤਰ੍ਹਾਂ ਹੀ ਉਤਾਰ ਲੈਣੀ ਹੈਗੀ। ਇਸੇ ਤਰ੍ਹਾਂ ਜਿਹੜੇ ਪਿੰਡਾਂ ਦੇ ਰੀਤੀ ਰਿਵਾਜ ਨੇਗੇ ਮਨਾਏ ਜਾਂਦੇ ਨੇ ਜੀ। ਵੀਡੀਓ ਨੂੰ ਜੀ ਐਂਡ ਤੱਕ ਜ਼ਰੂਰ ਦੇਖਣਾ। ਆ ਦੇਖੋ ਜੀ, ਸਾਰੇ ਆਪਾਂ ਨੇ ਜਿਹੜੇ ਬੱਠਲ ਮੈਂ ਭਰ ਲੈਣੇ ਨੇਗੇ।
ਮੈਂ ਮਾਰਦੀ ਹਾਂ ਅੰਦਰ ਜੇ ਨਹੀਂ ਬਸ ਫੜ ਲਈ। ਆ ਗੋਹਾ ਗਿੱਲਾ ਪਿਆ ਜਮਾ।
ਨਾਈਆਂ ਦੇ ਮੈਨੂੰ ਲੱਗਦਾ ਲੱਗੀ ਪਈ ਬਈ।
ਆ ਜੀ ਆਪਾਂ ਹੁਣ ਕੁਛ ਆਟੇ ਦੇ ਦੀਵੇ ਲਏ ਨੇਗੇ, ਆਹ ਸਰ੍ਹੋਂ ਦਾ ਤੇਲ ਲਿਆ ਜੀ, ਨਾਲ ਬੱਤੀਆਂ ਤੇ ਨਾਲ ਜੀ ਆਪਾਂ ਨੇ ਚੌਲ ਲਏ ਨੇ ਲਿਫਾਫੇ ਦੇ ਵਿੱਚ। ਇਹ ਜੀ ਕੁਛ ਕੁ ਦੀਵੇ ਤਾਂ ਆਪਾਂ ਇੱਥੋਂ ਜਗਾ ਕੇ ਲੈ ਕੇ ਜਾਵਾਂਗੇ, ਕੁਛ ਜੀ ਉੱਥੇ ਜਾ ਕੇ ਲਗਾਵਾਂਗੇ ਤਾਂ ਜੋ ਜੀ ਬੁਝ ਨਾ ਜਾਣ ਰਸਤੇ ਦੇ ਵਿੱਚ। ਚਲੋ ਜੀ ਆਪਾਂ ਹੁਣ ਚੱਲਦੇ ਹਾਂ।
ਕੀ ਆ? ਨੀ ਮੈਂ ਅੰਗਦ ਭੈਣੋ ਸਾਂਝੀ ਤੇਰਨ ਜਾਨਾ, ਨੀ ਮੈਂ ਅੰਗਦ ਭੈਣੋ ਸਾਂਝੀ ਤੇਰਨ ਜਾਨਾ।
ਆ ਬੱਲੇ।
ਨੀ ਮੈਂ ਗੀਤਾ ਭੈਣੋ ਸਾਂਝੀ ਤੇਰਨ ਜਾਂਦਾ ਨੂੰ ਸਾਂਝੀ ਤੇਰਨ ਜਾਨਾ। ਨੀ ਮੈਂ ਦਿਲਪ੍ਰੀਤ ਭੈਣੋ ਸਾਂਝੀ ਤੇਰਨ ਜਾਂਦਾ, ਨੀ ਮੈਂ ਦਿਲਪ੍ਰੀਤ ਭੈਣੋ ਸਾਂਝੀ ਤੇਰਨ ਜਾਨਾ।
ਮੇਰੇ ਤੇ ਚਲਾ ਲਈ।
ਸੈੱਟ ਕਰਕੇ ਪਾਓ, ਉਹਨਾਂ ਟਾਈਮ ਚੱਲਣਾ ਨੀਗਾ।
ਆਏ ਕਰ
ਨੀ ਮੈਂ ਡਾਨ ਭੈਣੋ ਸਾਂਝੀ ਤੇਰਨ ਜਾਨਾ, ਨੀ ਮੈਂ ਅਰਮਾਨ ਭੈਣੋ ਸਾਂਝੀ ਤੇਰਨ ਜਾਨਾ।
ਚਲਾ ਲਾ। ਆ ਸਾਡੀ ਸਾਰੇ ਟੀਮ ਚਲਾ ਦੂੰਗਾ।
ਨੀ ਮੈਂ ਡੈਂਪਲ ਭੈਣੋ ਸਾਂਝੀ ਤੇਰਨ ਜਾਨਾ, ਨੀ ਮੈਂ ਡੈਂਪਲ ਭੈਣੋ ਸਾਂਝੀ ਤੇਰਨ ਜਾਨਾ। ਆ ਮੇਰੀ ਸਾਂਝੀ ਤਾਰਿਆਂ ਦੀ ਸ਼ਾਨ ਤੂੰ ਜਾ ਮੇਰੀ ਸਾਂਝੀ ਤਾਰਿਆਂ ਦੀ ਸ਼ਾਨ ਤੂੰ ਲੈ ਮੇਰੀ ਸਾਂਝੀ ਪਾਣੀ ਦੇ ਹੁਲਾਰੇ ਨੀ ਤੂੰ ਲੈ ਮੇਰੀ ਸਾਂਝੀ ਪਾਣੀ ਦੇ ਹੁਲਾਰੇ ਨੀ ਤੂੰ ਜਾ ਮੇਰੀ ਸਾਂਝੀ ਤਾਰਿਆਂ ਦੀ ਸ਼ਾਨ ਨੀ ਤੂੰ ਜਾ ਮੇਰੀ ਸਾਂਝੀ ਤਾਰਿਆਂ ਦੀ ਸ਼ਾਨ। ਮੇਰੀ ਸਾਂਝੀ ਚੱਲੀ ਪਰਦੇਸ ਮੈਂ ਚੱਲੀ ਪੇਕਿਆਂ ਨੂੰ, ਮੇਰੀ ਸਾਂਝੀ ਚੱਲੀ ਪਰਦੇਸ, ਮੈਂ ਚੱਲੀ ਪੇਕਿਆਂ ਨੂੰ।
ਹੁਣ ਸਾਂਝੀ ਫੇਰ ਤੋਂ ਤਾਂ ਆਊਗੀ, ਹੁਣ ਫੇਰ ਸਾਂਝੀ ਫੇਰ ਪੁਰਾਣੇ ਨੀਵੇਂ ਜਾਊ।
ਚਲੋ ਇਹ ਕਹਿੰਦੇ ਨੇ ਨੀ ਤੂੰ ਲੈ ਮੇਰੀ ਸਾਂਝੀ ਦੇ ਹੁਲਾਰੇ, ਨੀ ਤੂੰ ਲੈ ਮੇਰੀ ਸਾਂਝੀ ਪਾਣੀ ਦੇ ਹੁਲਾਰੇ, ਅਗਲੇ ਸਾਲ ਨੂੰ ਆਉਣਾ ਨੀ, ਖੁਸ਼ ਹੋ ਕੇ ਜਾਈ ਸਾਂਝੀ।
ਪਾਣੀ
ਹੁਣ ਜੀ ਆਪਾਂ ਸੂਏ 'ਤੇ ਪਹੁੰਚ ਗਏ ਹਾਂ। ਹੁਣ ਜਿਹੜੇ ਸਾਰੇ ਦੀਵੇ ਜੀ ਆਪਾਂ ਉੱਥੇ ਜਗਾਏ ਨਹੀਂ ਸੀ ਵੀ ਬੁਝ ਨਾ ਜਾਣ ਜੀ, ਹੁਣ ਆਪਾਂ ਇਹ ਸਾਰੇ ਦੀਵੇ ਜੀ ਲਗਾਵਾਂਗੇ, ਫਿਰ ਸਾਰੇ ਦਾ ਜਗਾ ਲੈਣੇ ਨੇ ਜੀ। ਆਹ ਦੇਖੋ ਜੀ, ਸਾਰੇ ਇਸੇ ਤਰ੍ਹਾਂ ਹੀ ਆਪਾਂ ਨੇ ਦੀਵੇ ਜਿਹੜੇ ਜਗਾ ਲੈਣੇ ਜੀ। ਦੀਵੇ ਜਗਾਉਣ ਤੋਂ ਬਾਅਦ ਜੀ ਬਸ ਹੁਣ ਆਪਾਂ ਸਾਂਝੀ ਨੂੰ ਜਿਹੜਾ ਤੇਰ ਦਿਆਂਗੇ ਪਾਣੀ ਦੇ ਵਿੱਚ। ਸਾਰਿਆਂ ਨੇ ਜੀ ਸਾਂਝੀ ਮਾਤਾ ਨੂੰ ਮੱਥਾ ਟੇਕ ਲੈਣਾ ਗਾ। ਆਹ ਦੇਖੋ ਜੀ, ਸਾਰਿਆਂ ਨੇ ਸਾਂਝੀ ਮਾਤਾ ਨੂੰ ਜਿਹੜਾ ਮੱਥਾ ਟੇਕ ਲੈਣਾ ਜੀ। ਬਸ ਆਪਾਂ ਹੁਣ ਪਾਣੀ ਦੇ ਵਿੱਚ ਜੀ ਤੇਰਾਂਗੇ ਦੀਵੇ ਲਗਾਉਣ ਤੋਂ ਬਾਅਦ ਜੀ।
ਆ ਜਾਓ ਬਈ, ਟੇਕ ਲਓ ਮੱਥਾ।
ਚਲੋ ਜੀ, ਹੁਣ ਆਪਾਂ ਉਤਰਦੇ ਆਂਗੇ ਨੀਚੇ। ਹੁਣ ਟਾਈਮ ਜੀ ਸਵੇਰ ਦੇ 4 ਵੱਜ ਚੁੱਕੇ ਨੇਗੇ। ਉਧਰ ਬਾਬਾ ਜੀ ਵੀ ਪਾਠ ਪੜ੍ਹਨ ਲੱਗ ਗਏ ਜੀ, ਗੁਰਬਾਣੀ ਪੜ੍ਹਨ ਲੱਗ ਗਏ ਬਾਬਾ ਜੀ ਵੀ।
ਬਸ ਨੀਚੇ ਨੀਚੇ ਨਹੀਂ ਨਾ, ਆਪ ਦੀਵਾ ਲਾ ਦੋ ਪੁੱਤ, ਬੈਠੇ ਤੁਸੀਂ।
ਇੱਧਰ ਵੀ
ਇੱਕ ਦੀਵਾ ਉੱਧਰ ਨੂੰ ਰੱਖ ਲਓ।
ਆ ਚਮੱਖਾ ਦੀਵਾ ਉੱਥੇ ਲਿਆ ਚੱਲਾਂ।
ਅੱਛਾ, ਸਾਹਮਣੇ ਵੀ ਲਾਉਣਾ, ਉੱਥੇ ਦੋ ਥੱਲੇ ਲਾਉਣਾਗਾ।
ਬਸ ਦੋ ਦੀਵੇ ਚੱਕ ਲਾਂਗੇ ਇਹਨਾਂ ਚੋਂ, ਆਪਣੀ ਉਹ ਲੈਣ ਇਹ। ਬਸ ਦੀਵਾ ਛਾਂਟ ਕੇ ਹਨਾ।
ਚਲੋ।
ਐਤਕੀ ਬਹੁਤ ਸਾਂਝੀਆਂ ਲੱਗੀਆਂ ਹਨ।
ਚਲੋ ਤੇਰੀ
ਚਲੋ ਲੈ ਕਰ ਲਈ ਫੜੀ ਪਤ ਇੱਥੋਂ ਫੜ ਲਈ।
ਦੁਬਾਰਾ ਦੇਖ ਸਕਦੀ ਹਾਂ ਵੀਡੀਓ ਬਣੇ ਨਾ। ਦੇਖ ਲੈ।
ਹਾਂਜੀ।
ਮੈਂ ਰਹਿ ਗਈ। ਬਸ ਫਿਰ ਟੇਕ ਹੀ ਲਿਆ ਸੀਗਾ ਕਾਹਨੂੰ।
ਹਾਂ। ਕਰਾ ਦਿੰਦੇ ਨੀਂਦ ਲੈ ਮੇਰੇ ਸਾਥ ਪਾਣੀ ਦੇ ਨੀ ਤੂੰ ਲਾ ਕੇ ਤੇਰੇ ਕੋਲ ਤੇਲ ਹੈਗਾ ਆਪਣਾ ਇਹ ਚ ਮਾੜਾ ਜਿਹਾ ਦੀਵੇ
ਚਲੋ ਜੀ, ਹੁਣ ਆਪਾਂ ਘਰ ਨੂੰ ਚੱਲਦੇ ਆਂਗੇ। ਸਾਂਝੀ ਮਾਤਾ ਜਿਹੜੀ ਆਪਾਂ ਨੇ ਤੇਰਤੀ ਜੀ ਪਾਣੀ ਦੇ ਵਿੱਚ ਜੀ। ਘਰੇ ਜਾ ਕੇ ਜੀ ਹੁਣ ਆਪਾਂ ਭੋਗ ਵੰਡਾਂਗੇ ਖਿੱਲਾਂ ਦਾ, ਤੇ ਰਸਤੇ ਦੇ ਵਿੱਚ ਜੀ ਆਪਾਂ ਗੀਤ ਗਾਉਂਦੇ ਜਾਵਾਂਗੇ।
ਬਾਰੇ ਵਿੱਚ ਤਾਰ ਕੁੜੀਓ, ਮੰਦਾ ਬੋਲਿਓ ਨਾ, ਮੰਦਾ ਬੋਲਿਓ ਨਾ, ਵੀਰ ਸੂਬੇਦਾਰ ਕੁੜੀਓ, ਮੰਦਾ ਬੋਲਿਓ ਨਾ।
ਵੱਟ
ਤੇ ਕੂਕ ਦੀ ਟਾਲੀ ਗਈ ਸੀਤਾ ਵਿਆਹਲੀ ਰਾਮ ਚੰਦ ਨੇ, ਰੱਥ ਮੋੜ ਗਿਆ ਰਾਮ ਦਾ ਖਾਲੀ, ਗਈ ਸੀਤਾ ਵਿਆਹਲੀ ਰਾਮ ਚੰਦ ਨੇ। ਮੋਢੇ ਕਰ ਲਸਣ ਦੀ ਜੂੜੀ, ਹੱਥ ਵਿੱਚ ਫੜ ਲੈ ਡੇਰਾ,
ਆਈ ਤਾਂ ਫਿਰ ਮੇਰੇ ਕੋਲ ਲੈ
ਚੰਦ ਭਾਵਾਂ ਰੋਜ਼ ਚੜ੍ਹ ਜੇ। ਅੰਮਣੇ ਚਵਾਰੇ ਵਿੱਚ ਤੋਇਆ ਕੁੜੀਓ, ਅਸੀਂ ਖਾਰਾ ਖਾਰਾ
ਡੋਈ ਬੋਲੋ ਜਿੰਦਾਬਾਦ,
ਟੁੱਟ ਕੇ ਨਾ ਬਹਿ ਵੀਰ ਨੂੰ, ਭੈਣਾਂ ਵਰਗਾ ਸਾਕ ਨਾ ਕੋਈ, ਬਈ ਟੁੱਟ ਕੇ ਨਾ ਬਹਿ ਜੋ ਵੀਰ ਨੂੰ। ਖੀਰ ਵਿੱਚ ਡੋਈ, ਬਈ ਟੁੱਟ ਕੇ ਨਾ ਬਹਿ ਜੋ ਵੀਰ ਨੂੰ।
ਹੁਣ ਜੀ ਆਪਾਂ ਦੇਖੋ ਘਰੇ ਪਹੁੰਚ ਚੁੱਕੇ ਆਂਗੇ। ਘਰੇ ਪਹੁੰਚਣ ਤੋਂ ਬਾਅਦ ਜੀ ਆਪਾਂ ਖਿੱਲਾਂ ਦਾ ਭੋਗ ਹੈ ਜਿਹੜਾ ਵੰਡਾਂਗੇ। ਇੱਕੋ ਜਿਹਾ ਭੋਗ ਜੀ ਆਪਾਂ ਸਾਰੇ ਘਰਾਂ ਨੂੰ ਵੰਡ ਦਿਆਂਗੇ। ਇਸ ਦਿਨ ਦਾ ਜੀ ਬੱਚਿਆਂ ਨੂੰ ਬਹੁਤ ਚਾਅ ਹੁੰਦਾ ਹੈਗਾ ਵੀ ਸਾਂਝੀ ਤੇਰਨ ਜਾਣਾ ਗਾ, ਸਵੇਰੇ ਉੱਠਣਾ ਜਲਦੀ ਜੀ, ਹਨਾ। ਇਸੇ ਤਰ੍ਹਾਂ ਜੀ ਆਪਾਂ ਜਿਹੜੇ ਇਹ ਤਿਉਹਾਰ ਮਨਾਉਣੇ ਆਂਗੇ, ਸਾਰੇ ਇਕੱਠੇ ਹੁੰਨੇ ਆਂਗੇ। ਅੱਜ ਦੀ ਵੀਡੀਓ ਜੀ ਆਪਣੀ ਕਿੱਦਾਂ ਦੀ ਲੱਗੀ, ਕਮੈਂਟਾਂ ਵਿੱਚ ਜ਼ਰੂਰ ਦੱਸਣਾ ਜੀ। ਅਗਲੀ ਵੀਡੀਓ ਵਿੱਚ ਫਿਰ ਮਿਲਦੇ ਹਾਂ ਜੀ। ਧੰਨਵਾਦ।